ਸਰਦੂਲਗੜ੍ਹ ਸ਼ਹਿਰ ਵਿੱਚੋਂ ਲੰਘਦੀ ਮੁੱਖ ਸੜਕ ਤੇ ਅੱਜ ਉਸ ਸਮੇਂ ਇੱਕ ਵੱਡਾ ਜਾਮ ਲੱਗ ਗਿਆ, ਜਦੋਂ ਲੋਡ ਕੀਤਾ ਹੋਇਆ ਟਰਾਲਾ ਸੜਕ ਵਿਚਾਲੇ ਖਰਾਬ ਹੋ ਗਿਆ, ਜਿਸ ਦੇ ਚੱਲਦੇ ਸਾਰੀ ਟ੍ਰੈਫਿਕ ਸੜਕ ਦੇ ਇੱਕ ਪਾਸੇ ਤੋਂ ਲੰਘਣਾ ਸ਼ੁਰੂ ਹੋਈ। ਇਸ ਦੌਰਾਨ ਸੜਕ ਤੇ ਗਲਤ ਤਰੀਕੇ ਨਾਲ ਪਾਰਕ ਕੀਤੇ ਹੋਏ ਵਹੀਕਲਾਂ ਕਾਰਨ ਇੱਥੇ ਇੱਕ ਵੱਡਾ ਜਾਮ ਲੱਗ ਗਿਆ।
ਇਹ ਤਾਂ ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਦਾ ਕਾਰਨ ਬਣਦੀ ਹੈ ਸਰ। ਕੋਈ ਵੀ ਗੱਡੀ ਵਾਲਾ ਆਉਂਦਾ ਹੈ, ਗੱਡੀ ਲਾ ਕੇ ਚਲਾ ਜਾਂਦਾ ਹੈ ਔਰ ਉਸ ਤੋਂ ਬਾਅਦ ਕੀ ਹੈ ਕਿ ਇੱਥੇ ਰੋਡ ਤੇ ਜਾਮ ਵੀ ਹੋ ਜਾਂਦਾ ਹੈ।
ਇਸ ਮੌਕੇ ਤੇ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਇੱਥੇ ਕੋਈ ਵੀ ਟ੍ਰੈਫਿਕ ਮੁਲਾਜ਼ਮ ਮੌਜੂਦ ਨਹੀਂ ਸੀ। ਇੱਥੇ ਇਹ ਵੀ ਵਰਣਨਯੋਗ ਹੈ ਕਿ ਬੈਂਕਾਂ ਵਿੱਚ ਆਪਣੇ ਕੰਮ ਕਰਾਉਣ ਆਏ ਲੋਕਾਂ ਦੇ ਵਹੀਕਲ ਵੀ ਬੈਂਕ ਕੋਲ ਕੋਈ ਉਚਿਤ ਪਾਰਕਿੰਗ ਲਈ ਜਗ੍ਹਾ ਨਾ ਹੋਣ ਕਾਰਨ ਸੜਕ ਉੱਪਰ ਹੀ ਖੜ੍ਹੇ ਸਨ। ਜਦੋਂ ਇਸ ਸੰਬੰਧੀ ਇੱਕ ਬੈਂਕ ਦੇ ਬ੍ਰਾਂਚ ਮੈਨੇਜਰ ਨਾਲ ਇਸ ਬਾਰੇ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਗੱਲ ਕਰਨ ਤੋਂ ਸਾਫ਼ ਮਨਾ ਕਰ ਦਿੱਤਾ। ਸ਼ਹਿਰ ਵਿੱਚ ਸੜਕ ਤੇ ਪਾਰਕ ਕੀਤੇ ਹੋਏ ਇਹਨਾਂ ਵਹੀਕਲਾਂ ਕਾਰਨ ਰੋਜ਼ਾਨਾ ਆ ਰਹੀਆਂ ਦਿੱਕਤਾਂ ਸੰਬੰਧੀ ਸ਼ਹਿਰ ਦੇ ਲੋਕਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਅਸੀਂ ਪਹਿਲਾਂ ਤਾਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸਾਨੂੰ ਆਪਦੇ ਮਾਧਿਅਮ ਰਾਹੀਂ ਸਾਡੀ ਇੱਕ ਆਮ ਦੁਕਾਨਦਾਰਾਂ ਦੀ ਪ੍ਰੋਬਲਮ ਨੂੰ ਮ- ਅ, ਪ੍ਰਸ਼ਾਸਨ ਦੇ ਸਾਹਮਣੇ ਰੱਖਣ ਜਾ ਰਹੇ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਇਹ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਜਦੋਂ ਵੀ ਕੋਈ ਟ੍ਰੈਫਿਕ ਅ, ਸਮੱਸਿਆ ਬਣਦੀ ਹੈ ਤਾਂ ਉਦੋਂ ਪ੍ਰਸ਼ਾਸਨ ਇਸ ਨੂੰ ਹੱਲ ਕਰਨ ਲਈ ਉਚੇਚੇ ਕਦਮ ਚੱਕਦਾ ਹੈ। ਉਹ ਕੋਈ ਵੀ ਗੱਡੀ ਵਾਲਾ ਆਉਂਦਾ ਹੈ, ਗੱਡੀ ਲਾ ਕੇ ਚਲਾ ਜਾਂਦਾ ਹੈ ਔਰ ਉਸ ਤੋਂ ਬਾਅਦ ਕੀ ਹੈ ਕਿ ਸਾਡੀ ਅੱਖਾਂ ਦੇ ਵਿੱਚ ਲਾਈਟ ਵੀ ਪੈਂਦੀ ਹੈ ਤੇ ਸਾਡੇ ਕੋਲ ਇੱਥੇ ਰੋਡ ਤੇ ਜਾਮ ਵੀ ਹੋ ਜਾਂਦਾ ਹੈ। ਔਰ ਉਸ ਤੋਂ ਬਾਅਦ ਕੀ ਹੈ ਵੀ ਸਾਡੀ ਆਪਦੀ ਗੱਡੀ ਲੱਗਣ ਨੂੰ ਜਗ੍ਹਾ ਨਹੀਂ ਰਹਿੰਦੀ, ਜੇ ਉਸ ਨੂੰ ਪਰਾਂ ਕਰਨ ਵਾਸਤੇ ਕਹਿੰਦੇ ਤਾਂ ਲੜਾਈ ਦਾ ਸਬੱਬ ਬਣ ਜਾਂਦਾ ਹੈ। ਇਹ ਰੋਜ਼ ਦੀ ਸਾਡੇ ਨਾਲ ਵਾਪਰਨ ਵਾਲੀ ਘਟਨਾ ਹੈ।
ਅੱਜ ਵੀ ਜਿਹੜੀਆਂ ਇਹ ਗੱਡੀਆਂ ਜੀ, ਇਹ ਸੜਕ ਦੇ ਤਕਰੀਬਨ ਆਪਾਂ ਕਹਿ ਦਈਏ ਤਾਂ ਅੱਧ ਵਿਚਕਾਰ ਤੱਕ ਖੜੀਆਂ ਹੋਈਆਂ ਨੇ ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ। ਇਹ ਤਾਂ ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਦਾ ਕਾਰਨ ਬਣਦੀ ਹੈ ਸਰ। ਕਦੇ ਕੋਈ ਟੂ ਵੀਲਰ ਹੈ, ਦੇਖੋ ਆਪਣਾ ਜਿਹੜਾ ਸਿਸਟਮ ਹੈ ਇਸ ਟਾਈਮ ਉਹ ਰੋਂਗ ਸਾਈਡ ਵੀ ਆਉਂਦਾ ਹੈ ਤੇ ਇਧਰੋਂ ਜਦੋਂ ਜਾਂਦੇ ਆ ਰੋਜ਼ ਹੀ ਪਿੱਟਦੇ ਆ, ਇੱਕ ਦੋ ਬੰਦੇ ਦੇ ਸੱਟਾਂ ਵੱਜਦੀਆਂ, ਕੋਈ ਡਿੱਗਦਾ ਹੈ, ਕੋਈ ਟੁੱਟ ਭੱਜ ਹੁੰਦੀ ਹੈ, ਇਹ ਰੋਜ਼ ਦਾ ਹੀ ਘਟਨਾਕ੍ਰਮ ਹੈ।
ਟ੍ਰੈਫਿਕ ਪੁਲਿਸ ਵਾਲੇ ਇੱਥੇ ਕੋਈ ਆਉਂਦੇ ਆ ਇਹਨਾਂ ਨੂੰ ਪਾਸੇ ਕਰਾਉਣ ਵਾਸਤੇ ਜੀ?
ਸਰ, ਗੱਲ ਇਹ ਵੀ ਆ, ਸ- ਹਜੇ ਤੱਕ ਨਹੀਂ ਆ ਰਿਹਾ ਕੋਈ।
ਡੀਐਸਪੀ ਦਫ਼ਤਰ ਵੀ ਤੁਹਾਡੇ ਨੇੜੇ ਹੈ, ਕੋਈ ਇੱਥੋਂ ਦੇ ਮੁਲਾਜ਼ਮਾਂ ਦੇ ਚੱਕਰ ਵਗੈਰਾ ਲੱਗਦੇ ਨਹੀਂ?
ਨਹੀਂ ਸਰ।
ਇੱਕ ਤੁਹਾਡੇ ਨਾਲ ਬਿਲਕੁਲ ਬੈਂਕ ਨੇ ਜੀ, ਇਹਨਾਂ ਦੇ ਬੈਂਕਾਂ ਦੇ ਬਾਹਰ ਪਾਰਕਿੰਗ ਦਾ ਕੀ ਤੁਹਾਨੂੰ ਲੱਗਦਾ ਸਿਸਟਮ ਕਿਵੇਂ ਹੈ?
ਇਹ ਸਾਰੀ ਸਮੱਸਿਆ ਹੀ ਬੈਂਕ ਦਾ ਕਾਰਨ ਹੈ, ਇਹ ਸਮੱਸਿਆ ਹੀ ਬੈਂਕ ਦੇ ਕਾਰਨ ਹੈ। ਮਤਲਬ ਇਹਦੇ ਵਿੱਚ ਕੀ ਹੈ ਕਿ ਜਦੋਂ ਕੋਈ ਚਾਹੇ ਟੂ ਵੀਲਰ ਲੈ ਕੇ ਆਵੇ, ਚਾਹੇ ਫੋਰ ਵੀਲਰ ਲੈ ਕੇ ਆਵੇ, ਚਾਹੇ ਇੱਕ ਬੰਦਾ ਆਵੇ ਚਾਹੇ ਚਾਰ ਆਉਣ, ਉਹ ਗੱਡੀ ਤੇ ਤਾਂ ਆਉਣਗੇ ਹੀ।
ਇਹਦੇ ਨਾਲ ਤੁਹਾਨੂੰ ਦੁਕਾਨਦਾਰਾਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ?
ਬਹੁਤ ਹੀ ਪਰੇਸ਼ਾਨੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੱਸ ਚੁੱਕਿਆ ਚੁੱਕਿਆ ਵੀ ਸਾਨੂੰ ਆਪਦੀ ਗੱਡੀ ਲਾਉਣ ਵਾਸਤੇ ਸਪੇਸ ਨਹੀਂ ਰਹਿੰਦਾ, ਔਰ ਦੂਸਰੀ ਗੱਲ ਹੈ ਵੀ ਅ, ਸਿਹਤ ਦਾ ਵੀ ਕਾਰਨ ਬਣਦਾ ਵੀ ਸਾਡੀ ਅੱਖਾਂ ਤੇ ਲਾਈਟ ਪੈਂਦੀ ਹੈ, ਸਾਡੇ ਤੋਂ ਅੰਦਰ ਦੁਕਾਨ ਤੇ ਬੈਠਿਆ ਨਹੀਂ ਜਾਂਦਾ।
ਇਹ ਪਾਰਕਿੰਗ ਸੰਬੰਧੀ ਤੁਸੀਂ ਪਹਿਲਾਂ ਕਦੇ ਟ੍ਰੈਫਿਕ ਪੁਲਿਸ ਜਾਂ ਬੈਂਕ ਦੇ ਮੈਨੇਜਰ ਸਾਹਿਬ ਦੇ ਧਿਆਨ 'ਚ ਲਿਆਂਦਾ?
ਨਹੀਂ, ਅਸੀਂ ਕਦੇ ਕਿਸੇ ਦੇ ਧਿਆਨ 'ਚ ਨਹੀਂ ਲਿਆਂਦਾ, ਔਰ ਅਸੀਂ ਤਾਂ ਤੁਹਾਡੇ ਤਾਂ ਹੀ ਤਾਂ ਤੁਹਾਨੂੰ ਸ਼ੁਕਰੀਆ ਅਦਾ ਕਰ ਰਹੇ ਹਾਂ ਵੀ ਤੁਸੀਂ ਸਾਡੀ ਆਮ ਦੁਕਾਨਦਾਰਾਂ ਦੀ ਜਿਹੜੀ ਸਮੱਸਿਆ ਹੈ ਉਹ ਅੱਗੇ ਰੱਖ ਰਹੇ ਹੋ ਪ੍ਰਸ਼ਾਸਨ ਦੇ।
ਠੀਕ ਹੈ, ਠੀਕ ਹੈ।